ਉਹ 2:30 ਵਜੇ ਸਾਨੂੰ ਮੈਸੇਜ ਮਿਲਿਆ ਸੀ ਕਿ ਇੱਕ ਬੰਦੇ ਨੇ ਤਾਂ ਆਪਣੇ ਰਵਾਲਵਰ ਨਾਲ ਸੁਸਾਇਡ ਕਰ ਲਈ ਬੈਂਕ 'ਚ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ ਇਹ ਪਿੱਛੋਂ ਮੋਗੇ ਨੂੰ ਬਲੋਂਗ ਕਰਦਾ ਹੈ ਤੇ ਇੱਥੇ ਕਿਤੇ 80 ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ ਬਾਕੀ ਇਹਦੇ ਵਾਰਸਾਂ ਨੂੰ ਅਲਟੀਮੇਸ਼ਨ ਦੇ ਦਿੱਤੀ ਹੈ ਕੀ ਕੰਮ ਕਰਦਾ ਸੀ ਇੱਥੇ ਪ੍ਰਾਈਵੇਟ ਬਿਜ਼ਨਸ ਕਰਦਾ ਸੀ ਕਰਨੀ ਸੀ ਆ অলਰੈਡੀ ਰਹਿੰਦਾ ਸੀ ਆਪਣੀ ਫੈਮਿਲੀ ਨਾਲ ਹਾਂਜੀ ਫਿਰ ਇੱਥੇ ਬੈਠਣਾ ਹੋਈ ਥੀ ਇਹਦੀ ਅੰਦਰ ਬੈਂਕ ਕੀ ਕਰਨਾ ਹੈ ਇਹ ਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ ਸੀ ਬੈਂਕ ਨੂੰ ਵੀ ਪੁੱਛ ਰਹੇ ਆ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ ਦੱਸੋ ਕੀ ਲੈਣ ਆਇਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਬੈਂਕ ਕਟਣਾ ਨਹੀਂ ਹੋਇਆ ਹੈਗੀ ਕੋਈ ਅੰਦਰ ਕਟਣਾ ਨਾ ਦੇਖੋ ਇਹੀ ਹੈ ਜੋ ਦੇਖਿਆ ਵੀ ਇਹਨੇ ਆਪਣਾ ਆਪਣੇ ਹੀ ਰੋਲਵਰ ਦੇ ਨਾਲ ਆਪਣੇ ਪੁੜਪੁੜੀ ਦੇ ਵਿੱਚ ਲਾ ਕੇ ਉਹ ਸੁਸਾਈਡ ਕਰ ਲਿਆ ਬਾਸ ਹੁੰਦੇ ਵਿੱਚ ਹਾਂਜੀ ਬਾਤ ਇਹ ਦੇਖੋ ਕੁਝ ਸਮਝਨੇ ਆ ਰਹੇ ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਰ ਲਈ ਗਏਗਾ ਮਤਲਬ ਪਿਸਤਲ ਦੀ ਜਾਂਚ ਕਰਨਾ ਵੀ ਹਾਂ ਪਿਸਤਲ ਦੀ ਵੀ ਜਾਂਚ ਕੀਤੀ ਜਾਏਗੀ ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ ਸਾਰਾ ਕੀਤਾ ਜਾਏਗਾ ਠੀਕ ਤੇ ਵੈਸੇ ਬੈਂਕ ਦੇ ਵਿੱਚ ਅਸਲਾ ਲਜਾਉਣਾ ਅਲਾਉਡ ਹੈ ਦੇਖੋ ਇਹਦੇ ਬਾਰੇ ਫ੍ਰਿਕ ਸਿੰਘ ਨੇ ਕੀਤਾ ਹੈ ਕਿ ਨਹੀਂ ਕੀਤੀ ਉਹ ਅਸੀਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਬੈਂਕ ਦੀ ਦੋਨੋਂ ਬ੍ਰਾਂਚਾਂ ਬੰਦ ਕਰਕੇ ਕੌਣ ਆ ਗਿਆ ਨਹੀਂ ਨਹੀਂ ਬੈਂਕ ਵਾਲੇ ਉੱਥੇ ਜੀ ਅਸੀਂ ਉੱਥੋਂ ਜਾ ਰਹੇ ਹਾਂ ਪਤਾ ਨਹੀਂ ਕਿਉਂ ਪਰ ਉੱਪਰ ਬੈਂਕ ਵਾਲੇ ਸਾਨੂੰ ਨਾਲ ਹੀ ਰਹੇ ਹਾਂ ਬੇਸਿਕਲੀ ਪਤਾ ਲੱਗ ਗਿਆ ਕਿ ਉੱਪਰ ਬੈਂਕ ਨਹੀਂ ਕੋਈ ਲੋਨ ਡਿਪਾਰਟਮੈਂਟ ਸੀਗਾ ਜਿੱਥੇ ਹੋਇਆ ਉਹ ਵੀ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਦਾ ਅਕਾਊਂਟ ਆ ਤਾਂ ਦਿਖਾਓ ਜੇ ਲੋਨ ਆ ਤਾਂ ਉਹ ਪਤਾ ਲੱਗੇ ਕੀ ਆ ਸਾਰਾ ਕੁਝ ਇਹ ਸਾਰੇ ਕਲਰ ਆ ਅਸੀਂ ਫੈਮਿਲੀ ਨਾਲ ਸੀ ਜੇ ਕੌਣ ਆ ਜੀ ਇਹਦੇ ਇਨਫੀਮੇਸ਼ਨ ਦਿੱਤੀ ਆ ਫੈਮਿਲੀ ਨੂੰ ਉਹ ਹੀ ਦੱਸਣਗੇ ਇਕੱਲਾ ਨਹੀਂ ਆਏ ਜੀ ਹਾ ਜੀ ਇੱਕ ਦੋ ਜਾਣਕਾਰ ਆਏ ਸੀ ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਦੇ ਮੈਸੇਜ ਆ ਤੇ ਫੈਮਿਲੀ ਨਹੀਂ ਆਈ 1.0 ਦੇ ਕੋਈ ਮਰੀ ਕੀ ਹਾਂਜੀ ਹਾਂਜੀ ਠੀਕ ਹੈ ਠੀਕ ਹੈ